ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, welcome ਆ ਜੀ ਆਪਣਾ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ, ਪਹਿਲਾਂ ਤਾਂ ਅੱਜ ਬਈ ਹੈਗਾ ਜੀ ਸ਼ਨੀਵਾਰ, ਤਰੀਕ ਹੈਗੀ ਹੈ ਜੀ ਅੱਜ 7। ਜਿਵੇਂ ਤੁਸੀਂ ਪਿਛਲੀਆਂ ਵੀਡੀਓ ਦੇਖੀਆਂ ਨਾ ਵੀ ਆਪਣੇ ਕਿਸਾਨ ਮੇਲਾ ਚੱਲਦਾ ਜੀ ਆਪਣੇ ਸਾਹਨੇਵਾਲ, ਉੱਥੇ ਵੀਰੇ ਗਏ ਤੇ 2 ਦਿਨ, ਕੱਲ੍ਹ ਤਾਂ ਵੈਸੇ ਲੇਟ ਹੀ ਹੋ ਗਏ ਵੀ ਅੱਜ ਥੋੜ੍ਹੀ ਜਿਹੀ ਮਜਬੂਰੀ ਹੈ ਜਿਹੜੀ ਹੈ ਨਾ, ਆਪਾਂ ਨੂੰ ਐਮਰਜੈਂਸੀ ਆਉਣਾ ਪੈ ਗਿਆ ਮੈਨੂੰ ਰੋਪੜ ਹੌਸਪੀਟਲ। ਇਹ ਆਪਾਂ ਖੜ੍ਹੇ ਆ ਜੀ ਹੁਣ ਰੋਪੜ ਸ਼ਹਿਰ ਆ, ਸ਼ਹਿਰ ਦੇ ਵਿੱਚ ਖੜ੍ਹੇ ਆ। ਇੱਥੇ ਬਾਈ ਬੱਚਿਆਂ ਦਾ ਹੌਸਪੀਟਲ ਆ, ਚੰਡੀਗੜ੍ਹ ਹੌਸਪੀਟਲ ਆ ਇਹ। ਇਹਦੇ ਵਿੱਚ ਆਏ ਪਏ ਆ। ਅੱਜ ਆਪਣਾ ਨਾ ਛੋਟਾ ਬੇਟਾ ਜਿਹੜਾ ਕੱਲ੍ਹ ਦਾ ਨਾ ਉਲਟੀਆਂ, ਦੁੱਧ ਦੀਆਂ ਉਲਟੀਆਂ, ਪੀਂਦਾ ਤਾਂ ਦੁੱਧ ਕੱਢ ਦਿੰਦਾ ਤਾ, ਦੁੱਧ ਪੀਂਦਾ ਤਾਂ ਕੱਢ ਦਿੰਦਾ ਤਾ। ਬਾਈ ਕੱਲ੍ਹ ਲੋਕਲ ਦਵਾਈ ਦਵਾਈ ਤੀ ਉੱਥੇ, ਤਾਂ ਉਹਦੇ ਕਰਕੇ ਸਹੀ ਨਹੀਂ ਹੋਇਆ, ਪਤਾ ਨਹੀਂ ਕੀ। ਅੱਜ ਸਵੇਰੇ ਜਦੋਂ ਡਾਕਟਰ ਕੋਲ ਲੈ ਕੇ ਆਏ ਮਾਰਨਿੰਗ ਟਾਈਮ ਹਨਾ, ਸਾਝਰੇ ਆਉਣ ਸਾਰ ਤਾਂ ਇੱਥੇ ਡਾਕਟਰ ਸਾਹਿਬ ਨੇ ਦੇਖਿਆ ਤਾਂ ਇਹਨਾਂ ਨੇ ਬਾਈ ਜੀ ਐਡਮਿਟ ਕਰ ਲਿਆ। ਤਾਂ ਐਡਮਿਟ ਕਹਿੰਦੇ ਵੀ ਹਨਾ ਵੀ ਆਪਣੇ ਜਿਹੜਾ ਅੰਦਰ ਬੱਚੇ ਦੇ ਕਿਸੇ ਵੀ ਸਰੀਰ ਦੇ ਵਿੱਚ ਪਾਣੀ ਹੁੰਦਾ ਨਾ, ਪਾਣੀ ਦਾ ਬਹੁਤ ਬੜਾ ਰੋਲ ਹੁੰਦਾ ਸਰੀਰ ਦੇ ਵਿੱਚ। ਉਹ ਪਾਣੀ ਕਹਿੰਦੇ ਵੀ ਉਲਟੀਆਂ ਲੈਟਰਿੰਗਾਂ ਲੱਗਣ ਕਰਕੇ ਨਾ ਵੀ ਥੋੜ੍ਹਾ ਜਿਹਾ ਘੱਟ ਆ, ਵੀ ਅੱਜ ਦਾ ਦਿਨ ਐਡਮਿਟ ਰੱਖਾਂਗੇ। ਚਲੋ ਮੈਂ ਕਿਹਾ ਜ਼ਰੂਰੀ ਹੈ ਜੀ ਉਹ ਵੀ। ਤਾਂ ਕਰਕੇ ਵੀਰੇ ਅੱਜ ਮੇਲੇ ਤੇ ਜਾਇਆ ਨਹੀਂ ਗਿਆ। ਫੋਨ ਬਹੁਤ ਆਏ ਵੀਰਾਂ ਦੇ, ਵੀਰੇ ਅੱਜ ਆਉਂਗੇ, ਪਰ ਉਹਦੇ ਇਹੀ ਮਜਬੂਰੀ ਹੈ ਨਾ ਪੈ ਗਈ ਅੱਜ। ਬਾਕੀ ਮਸ਼ੀਨਾਂ ਬਾਈ ਕਈ ਮੇਰੇ ਵੀਰ ਆ ਨਾ ਫੋਨਾਂ ਤੇ, ਵੀਰੇ ਕਿਹੜੀ ਮਸ਼ੀਨ ਬੁੱਕ ਕਰਾਈ ਆ। ਮੈਂ ਅੱਜ ਸਪੈਸ਼ਲ ਵੀਡੀਓ ਉਹੀ ਕੰਮ ਵਾਸਤੇ ਨਾ ਪਾਉਣ ਲੱਗਿਆ ਵੀ ਯਾਰ ਵੀਡੀਓ ਵੀਰੇ ਜਿਹੜੀ ਤੁਸੀਂ ਆਪਣੇ ਕਿਆ ਕਹਿੰਦੇ ਇਹਨੂੰ ਬਾਈ, ਹੁਣ ਆਪਣਾ ਨਾ ਸਾਰੀ ਕੰਪਨੀਆਂ ਨਾਲ ਜਿਹੜੇ ਰਿਲੇਸ਼ਨ ਆਪਣੇ ਹਨਾ, ਪਰਿਵਾਰਕ ਰਿਲੇਸ਼ਨ ਆ ਸਾਰਿਆਂ ਨਾਲ। ਇਹ ਨਹੀਂ ਹੈਗਾ ਵੀ ਹਨਾ ਆਪਣਾ ਇੱਕ ਬਿਜ਼ਨਸਮੈਨ ਆ ਜਾਂ ਮੈਂ ਉਹਨਾਂ ਦੀ ਐਡ ਕਰਦਾ, ਮੈਂ ਉਹਨਾਂ ਦੇ ਰੁਪਈਏ ਕਮਾਉਣਾ ਨਾ। ਆਪਣੇ ਵੀਰੇ ਸਾਰਿਆਂ ਨਾਲ ਪਰਿਵਾਰ ਜਿਹੜੇ ਰਿਲੇਸ਼ਨ ਆ ਨਾ ਪਰਿਵਾਰ ਵਾਲੇ, ਉਹ ਰਿਲੇਸ਼ਨ ਆ ਮੇਰੇ ਸਾਰੇ ਕੰਪਨੀਆਂ ਨਾਲ। ਉਹਨਾਂ ਕਰਕੇ ਜਿਹੜੇ ਸਾਰੇ ਕੰਪਨੀਆਂ ਵਾਲਿਆਂ ਨੇ ਨਾ ਬਾਈ ਵੀ ਆਪਾਂ ਨਾ ਕਿਸੇ ਕੰਪਨੀ ਨੇ ਆਪਣਾ ਇਹ ਨਹੀਂ ਗੱਲਬਾਤ ਆਪਾਂ ਨੂੰ ਹਨਾ ਵੀ ਨਹੀਂ ਯਾਰ ਨਿੰਦਰ ਇੰਨੇ ਆਏ ਨਹੀਂ ਮਸ਼ੀਨ, ਤੂੰ ਸਾਡੀ ਲੈ, ਸਾਡੀ ਲੈ, ਹਨਾ ਬਾਈ। ਆਪਾਂ ਕਿਸੇ ਨੂੰ ਨਾ ਤਾਂ ਨੀਵਾਂ ਕਰਨਾ ਚਾਹੁੰਦੇ ਆ, ਨਾ ਹੀ ਕਿਸੇ ਨੂੰ ਉੱਚਾ ਕਰਨਾ ਚਾਹੁੰਦੇ ਆ ਨਾ। ਵੀ ਤੁਹਾਨੂੰ ਮੈਂ ਦੱਸਿਆ ਹੀ ਤਾਂ ਬਾਈ ਵੀ ਆਪਾਂ ਸ਼ੁਰੂ ਤੋਂ ਜ਼ਿਆਦਾ ਕਰਤਾਰ ਚਲਾਈ ਆ। ਬਾਕੀ ਹੁਣ ਦਸ਼ਮੇਸ਼ ਚਲਾਈ ਆ ਬਾਈ ਮਸ਼ੀਨ, ਉਹ ਵੀ ਵਧੀਆ ਚੱਲੀ ਆ। ਐਵੇਂ ਆਪਾਂ ਕਹੀ ਜਾਈਏ ਨਾ ਮਾੜੀ, ਆਪਾਂ ਕਿਸੇ ਨੂੰ ਕਹਿਣਾ ਨਹੀਂ। ਮਾੜੀ ਤਾਂ ਬਾਈ ਮਸ਼ੀਨ ਉਹ ਹੁੰਦੀ ਆ ਜਿਹਦੇ ਮੰਨ ਲਓ ਬੰਦੇ ਮਾੜੇ ਹੋਣ। ਮਸ਼ੀਨ ਕੋਈ ਮਾੜੀ ਨਹੀਂ ਹੈਗੀ ਹਨਾ, ਚਾਹੇ ਤੁਸੀਂ 5 ਲੱਖ ਵਾਲੀ ਲੈ ਲਓ, ਚਾਹੇ 50 ਲੱਖ ਵਾਲੀ ਲੈ ਲਓ। ਬਾਕੀ ਹੁੰਦੀ ਆ ਬਾਈ ਇੱਕ ਚੁਆਇਸ ਆ ਨਾ, ਇੱਛਾ, ਕੋਈ ਰੀਝ ਹੁੰਦੀ ਹੈ ਜਿਹੜੀ ਦਿਲ ਦੀ, ਵੀ ਮੇਰੀ ਰੀਝ ਪਹਿਲਾਂ ਮੇਰਾ ਹਿਸਾਬ ਕਿਤਾਬ ਜਿਹਾ ਪਲਟ ਗਿਆ ਤਾ ਵੀ ਯਾਰ ਰਹਿਣ ਦੀ ਹੈ ਨਾ, ਇੱਕ ਦੋ ਸੀਜ਼ਨ ਹੋਰ ਲਾ ਲਈਏ, ਫਿਰ ਨਵੀਂ ਲੈ ਲਾਂਗੇ। ਫਿਰ ਮੈਂ ਕਿਹਾ ਯਾਰ ਲੈਣੀ ਤਾਂ ਨਿੰਦਰਾ ਹੈ ਹੀ ਆ, ਜਿੱਕਣਾ ਮਰਜ਼ੀ ਕਰ, ਹੁਣ ਤਾਂ ਕੱਢ ਦੇ ਕੀਲਾ। ਫਿਰ ਬਾਈ ਮਨ ਬਣਾਇਆ, ਸਾਰੀਆਂ ਕੰਪਨੀਆਂ, ਇੰਡਸਟਰੀਆਂ, ਸਾਰੀਆਂ ਮਸ਼ੀਨਾਂ ਦੇਖੀਆਂ, ਮਸ਼ੀਨ ਕੋਈ ਮਾੜੀ ਨਹੀਂ ਹੈਗੀ, ਹਨਾ। ਇੱਕ ਵੀ ਜੇ ਆਪਾਂ ਕਿਸੇ ਦਾ ਨਟ ਵੀ ਕਹੀਏ, ਕੋਈ ਚੀਜ਼ ਮਾੜੀ ਨਹੀਂ ਹੈਗੀ ਕਿਸੇ ਦੀ। ਮਸ਼ੀਨਾਂ ਸਾਰਿਆਂ ਦੀਆਂ ਬਾਈ ਟੌਪ ਆ, ਪ੍ਰੀਤ ਦੇਖੀ, ਹਨਾ, ਸਾਰੀਆਂ ਮੰਨ ਲਓ A to Z ਦੇਖਿਆ ਏ, ਮਸ਼ੀਨ ਕੋਈ ਕਿਸੇ ਦੀ ਮਾੜੀ ਨਹੀਂ। ਬਹੁਤ ਸੋਹਣੀਆਂ ਮਸ਼ੀਨਾਂ ਜਿਹੜੀਆਂ ਹੁਣ ਆਪਾਂ ਨੂੰ ਮਿਲਦੀਆਂ ਹਨਾ ਅੱਜ ਦੇ ਟਾਈਮ 'ਚ, ਬਹੁਤ ਘੈਂਟ ਮਸ਼ੀਨਾਂ ਕਹਿ ਦਈਏ ਆਪਾਂ ਵੀ। ਇੱਕ ਤਾਂ ਮੇਰਾ ਲਾਣੇਦਾਰ ਬਾਪੂ ਮੇਰਾ, ਉਹਦਾ ਬਾਈ ਦਿਲ ਹਨਾ ਕਰਤਾਰ ਤੇ ਹੀ ਆ। ਤਾਂ ਕਹਿੰਦਾ ਵੀ, ਮੈਂ ਤਾਂ ਇੱਕ ਦਿਨ ਕਰੀ ਤੀ ਗੱਲ, ਮੈਂ ਕਿਹਾ ਵੀ ਦੇਖ ਲਾ ਵੀ ਆਪਾਂ ਕੋਈ ਸਸਤੀ ਜਿਹੀ ਲੈ ਕੇ ਉਹ ਕਰ ਲੈਂਦੇ ਆ। ਕਹਿੰਦਾ ਨਾ, ਕਰਤਾਰ ਮਸ਼ੀਨ ਲੈਣੀ ਆ। ਸਭ ਤੋਂ ਪਹਿਲਾਂ ਤਾਂ ਬਾਈ ਬੇਬੇ ਬਾਪੂ ਹਨਾ, ਮਾਂ ਬਾਪ ਜਿੱਥੇ ਇੱਥੇ ਤੱਕ ਆਏ ਆ, ਉਹਨਾਂ ਦੀ ਬਦੌਲਤ ਆਏ ਆ। ਜੇ ਉਹਨਾਂ ਦਾ ਵੀ ਸੁਪਨਾ ਨਾ ਪੂਰਾ ਹੋਵੇ ਤਾਂ ਵੀ ਹਨਾ ਮਾੜੀ ਗੱਲ ਆ। ਬਾਅਦ 'ਚ ਫੋਟੋਆਂ ਲਾਉਣ ਦਾ ਵੀਰੇ ਕੋਈ ਫਾਇਦਾ ਨਹੀਂ ਹੈਗਾ, ਸਟੇਟਸ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ ਨਾ। ਜੇ ਆਪਾਂ ਜਿਉਂਦੇ ਜੀ ਉਹਨਾਂ ਦੀਆਂ ਇੱਛਾ ਜਾਂ ਕੋਈ ਵੀ ਕੰਮ ਪੂਰਾ ਨਹੀਂ ਕਰ ਸਕਦੇ, ਤਾਂ ਬਾਅਦ 'ਚ ਬਾਹਾਂ ਤੇ ਮਿਸ you ਬਾਪੂ, ਮਿਸ you ਬੇਬੇ ਹਨਾ, ਫੋਟੋਆਂ ਬਣਵਾ ਕੇ ਜਾਂ ਸਟੇਟਸ ਲਾ ਕੇ, ਉਹ ਚੀਜ਼ ਨੂੰ ਬਾਈ ਮੈਂ ਨਹੀਂ ਮੰਨਦਾ ਵੀ ਬਾਅਦ 'ਚ ਆਪਾਂ ਕਰੀਏ ਹਨਾ ਯਾਰ ਮਿਸ you ਬਾਪੂ, ਜੇ ਅੱਜ ਹੁੰਦਾ ਤੂੰ ਐਂ ਕਰ ਦਿੰਦੇ, ਐਂ ਕਰ ਦਿੰਦੇ। ਜਿਉਂਦੇ ਜੀ ਬਾਈ ਆਪਾਂ ਹਨਾ ਪੁੱਛਦੇ ਨਹੀਂ, ਬਾਅਦ 'ਚ ਆਪਾਂ ਫਿਰ ਆਹ ਗੱਲਾਂ ਕਰਨ ਲੱਗ ਜਾਂਦੇ। ਚਲੋ ਇਹੋ ਜਿਹੇ ਵੀਰ ਮੇਰੇ ਹੈਗੇ ਆ ਵਿੱਚ ਬਹੁਤ, ਜਿਹੜੇ ਥੱਲੇ ਪੈਰ ਚੱਲਣ ਵੀ ਨਹੀਂ ਦਿੰਦੇ ਧਰਤੀ ਤੇ ਨਾ, ਤਲੀਆਂ ਤੇ ਹੀ ਚੁਗਾਉਂਦੇ ਆ ਚੋਗ। ਬਹੁਤ ਬਾਈ ਉਹਨਾਂ ਦਾ ਧੰਨਵਾਦ ਆ ਜਿਹੜੇ ਆਪਣੇ ਮਾਂ ਬਾਪਾਂ ਨੂੰ ਵੀ ਮੰਨ ਲਓ ਰੱਖਦੇ ਆ ਸਿਖਰਾਂ ਤੇ ਚੜ੍ਹਾ ਕੇ ਹਨਾ, ਵੀ ਉਹਨਾਂ ਦਾ ਵੀ ਰੱਬ ਭਲਾ ਕਰਦਾ ਬਾਈ। ਜਿਹੜੇ ਤੁਹਾਨੂੰ ਪਤਾ ਬਹੁਤ ਤਰ੍ਹਾਂ ਦੇ ਉਹ ਆ, ਇਹ ਚੀਜ਼ਾਂ ਬਾਈ ਆਪਣੇ ਮੇਰੇ ਹੈ ਨਹੀਂ ਮਨ ਦੇ ਵਿੱਚ ਨਾ ਵੀ ਉਹਨਾਂ ਨੂੰ ਯਾਰ ਜਿਉਂਦੇ ਜੀ ਆਪਾਂ ਕਰੀਏ, ਬਾਅਦ ਚ ਆਪਾਂ ਉਹਨਾਂ ਦੇ ਸਟੇਟਸ ਲਾਈਏ ਜਾਂ ਆਪਾਂ ਕੋਈ ਬਾਅਦ ਚ ਨਾਟਕ ਕਰੀਏ, ਉਹ ਆਪਾਂ ਨੂੰ, ਮੈਨੂੰ ਬਾਈ ਚੱਜ ਚੰਗਾ ਲੱਗਦਾ। ਬਾਕੀ ਆਪਾਂ ਆਪਣੇ ਬਾਪੂ ਦੀ ਖਵਾਇਸ਼ ਤੇ ਹਨਾ ਕਰਤਾਰ ਮਸ਼ੀਨ ਆ ਜਿਹੜੀ ਆਪਾਂ ਫਿਰ ਬੁੱਕ ਕਰਾਤੀ ਜੀ, ਉਹ ਆਪਣੀ ਮਸ਼ੀਨ ਬੁੱਕ ਹੋ ਗਈ। ਹੁਣ ਆਪਾਂ ਨੂੰ ਮਸ਼ੀਨ ਥੋੜ੍ਹੇ ਜਿਹੇ ਦਿਨ ਦੇ ਵਿੱਚ ਉਹ ਵੀ ਤੁਹਾਨੂੰ ਮਿਲ ਜੂਗੀ ਨਾ, ਤੁਹਾਨੂੰ ਦਿਖਾਵਾਂਗੇ ਮਸ਼ੀਨ ਵੀ। ਬਾਕੀ ਜਿਹੜੇ ਮੇਰੇ ਸੱਜਣ ਮਿੱਤਰ ਵੀਰ ਆ ਨਾ, ਮੇਰੇ ਨੇੜੇ ਦੇ ਆ ਬਾਈ, ਡਿਲੀਵਰੀ ਤੇ ਆਉਣਾ ਚਾਹੁੰਦੇ ਆ, ਮੈਂ 2-4 ਦਿਨ ਪਹਿਲਾਂ ਬਾਈ ਦੱਸੂਗਾ ਜਿੱਦਣ ਮਸ਼ੀਨ ਮਿਲਣੀ ਆ। ਤਾਂ ਮੇਰਾ ਵੀਰ ਜਿਹੜਾ ਆਉਣਾ ਹੈ, ਜਿਹੜੇ ਮੇਰੇ ਵੀਰ ਨੇ ਹਨਾ, ਮੋਸਟ welcome ਵੀਰੇ, ਕੋਈ ਖੁੱਲ੍ਹਾ ਸੱਦਾ ਹੈ, ਕੋਈ ਇਹ ਨਹੀਂ ਹੈਗਾ ਨਾ ਵੀ ਯਾਰ ਬੁਲਾ ਲਿਆ ਪੁੱਛੂਗਾ ਨਹੀਂ। ਨਾ ਵੀਰੇ, ਤੁਹਾਡੀ ਮਸ਼ੀਨ ਆ ਬਾਈ ਇਹ, ਇਹ ਆਪਣੀ ਮਸ਼ੀਨ ਨਹੀਂ, ਤੁਹਾਡੀ ਮਸ਼ੀਨ ਆ। ਦੇਖੋ ਨਾ, ਚੈਨਲ ਬਣਨਾ ਤਾਂ ਇੱਥੇ ਤੋਂ ਕਿੱਥੇ ਤੋਂ ਕਿੱਥੇ ਤੱਕ ਆਪਾਂ ਆਏ ਹਨਾ, ਇੱਥੇ ਤੋਂ ਫਿਰ ਇੱਕ ਮਸ਼ੀਨ ਲਈ, ਇੱਕ ਮਸ਼ੀਨ ਤੋਂ ਬਾਅਦ ਮੇਰੇ ਬਾਹਰ ਵਾਲੇ ਵੀਰਾਂ ਨੇ ਬਹੁਤ ਮੇਰਾ ਸਾਥ ਦਿੱਤਾ ਹੈ। ਉਹ ਕਹਿੰਦੇ ਵੀਰੇ ਤੂੰ ਨਵੀਂ ਮਸ਼ੀਨ ਲੈ, ਕੋਈ ਗੱਲ ਨਹੀਂ, ਚਿੰਤਾ ਨਾ ਕਰ, ਜਿੱਥੇ ਤੈਨੂੰ ਰੜਕ ਫੜਕ ਲੱਗੀ ਅਸੀਂ ਤੇਰੇ ਨਾਲ ਖੜ੍ਹੇ ਆਂ। ਬਹੁਤ ਬਾਈ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ, ਜਿਹੜੇ ਸੱਜਣ ਮਿੱਤਰ ਆਪਣੇ ਬਾਹਰੋਂ ਆ ਨਾ ਵੀ ਆਪਣਾ ਕਰਦੇ ਆ, ਬਹੁਤ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਆ। ਬਾਕੀ ਬਾਈ ਆਏਂ ਹੁਣ ਵੀ ਮਸ਼ੀਨ ਲੈਣੀ ਆ ਇੱਕ ਹਨਾ, ਵੀਰ ਆਪਣੇ ਸਾਰੀਆਂ ਜਿਹੜੇ ਆਪਣੇ ਵੀਰ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਨਾਲ ਜੁੜੇ ਹੋਏ ਆ, ਸਾਰੀਆਂ ਕੰਪਨੀਆਂ ਦੀਆਂ ਮਸ਼ੀਨਾਂ ਚਲਾਉਂਦੇ ਆ। ਕੋਈ ਗੱਲ ਨਹੀਂ ਵੀਰੇ, ਮੈਂ ਤਾਂ ਕਹਿੰਦਾ ਮਾਲਕ ਇਹੋ ਜਿਹਾ ਸਮਾਂ ਦਵੇ ਵੀ ਸਾਰਿਆਂ ਦਾ ਇੱਕ ਇੱਕ ਪੀਸ ਲੈ ਲਈਏ। ਇਹੀ ਅਰਦਾਸ ਆ ਮੇਰੀ ਤਾਂ ਮਾਲਕ ਮੂਹਰੇ, ਹਨਾ, ਵੀ ਜਿੰਨੀਆਂ ਵੀ ਕੰਪਨੀਆਂ ਸਭ ਦਾ ਇੱਕ ਇੱਕ ਪੀਸ ਹਨਾ ਆਪਾਂ ਲਈਏ। ਬਾਕੀ ਕੋਈ ਗੱਲ ਨਹੀਂ ਬਾਈ, ਮਿਹਨਤ ਰੱਖਾਂਗੇ ਜਾਰੀ। ਜਿੱਕਣਾ ਹੁਣ ਮਿਹਨਤ ਕਰਦੇ ਆ, ਚਾਹੇ ਬਾਈ 10 ਹੋ ਜਾਣ ਤਾਂ ਵੀ ਉਦਾਂ ਹੀ ਕਰਾਂਗੇ, ਚਾਹੇ ਦੋ ਹੋਣ ਤਾਂ ਵੀ ਉਦਾਂ ਹੀ ਕਰਾਂਗੇ। ਇਹ ਨਹੀਂ ਹੋਊਗਾ ਵੀ ਮਸ਼ੀਨਾਂ ਦੋ ਲੈ ਲੀਆਂ ਜੀ, ਨਿੰਦਰ ਹੋਣੀ ਹਵਾ 'ਚ ਉੱਡਦੇ ਫਿਰਦੇ ਆ, ਨਾ ਵੀਰੇ, ਆਪਣੇ ਕੋਈ ਕੰਮ ਨਹੀਂ ਹੈਗਾ, ਹਨਾ। ਹੁਣ ਸਭ ਕੋ ਮੈਨੂੰ ਇੱਕ ਵੀਰ ਦਾ ਫੋਨ ਆਇਆ ਇੱਕ ਦਿਨ, ਕਹਿੰਦਾ, "ਨਿੰਦਰ ਯਾਰ, ਨਵੀਂ ਮਸ਼ੀਨ ਦਾ ਬੈਨੀਫਿਟ ਹੈ।" ਮੈਂ ਕਿਹਾ ਵੀ ਦੇਖੋ ਜੀ, ਹਨਾ ਬਾਈ, ਹੁਣ 4-5, 3-4 ਮਹੀਨੇ ਮਸ਼ੀਨਾਂ ਚਲਾਉਂਦੇ ਆ, ਹਨਾ, ਫਿਰ ਬਾਈ ਘੱਟੋ ਘੱਟ ਵੀ 10-11 ਮਹੀਨੇ ਮਸ਼ੀਨ ਆਪਾਂ, ਹਨਾ, ਜਿਹੜੀ ਨਵੀਂ ਲਵਾਂਗੇ, ਉਹਨੂੰ ਖੜਨ ਨਹੀਂ ਦੇਣਾ। ਫਿਰ ਆਪਾਂ ਵੀ ਇੰਨੀ ਮਿਹਨਤ ਕਰਾਂਗੇ, ਘੱਟੋ ਘੱਟ ਵੀ 10 ਮਹੀਨੇ, 8-9 ਮਹੀਨੇ ਦਾ ਮਸ਼ੀਨ ਚਲਾਇਆ ਕਰਾਂਗੇ। ਇਹ ਨਹੀਂ ਹੈਗਾ ਵੀ 2 ਕੁ ਮਹੀਨੇ ਮਸ਼ੀਨ ਖੜੀ ਰੱਖਿਆ ਕਰਾਂਗੇ। ਵੀ ਨਵੀਂ ਬਾਈ ਲੈਣੀ ਆ ਤਾਂ ਹੁਣ ਤੁਹਾਨੂੰ ਪਤਾ ਵੀ ਨਿਆਣੇ ਬਾਈ ਜਵਾਨ ਆ, ਹਨਾ, ਬੇਬੇ ਬਾਪੂ ਹੈਗੇ ਆ ਮਗਰ ਅਜੇ, ਵੀ ਜਾਨੂੰ ਫ੍ਰੀ ਹੋ ਜਾਵੇ ਮਸ਼ੀਨ। ਮੈਂ ਕਹਿੰਦਾ ਵੀ 8-9-9 ਮਹੀਨੇ ਘਰ ਨੂੰ ਨਹੀਂ ਦੇਖਦੇ ਮੁੜ ਕੇ। ਬਾਕੀ ਮੇਰਾ ਵੀਰ ਇਹੀ ਆ, ਜਿਹੜੇ ਮੇਰੇ ਵੀਰ ਨੇ ਨਾ ਫੋਨ ਬਹੁਤ ਆਉਂਦੇ ਆ, "ਵੀਰੇ ਨਵੀਂ ਮਸ਼ੀਨ ਲੈਣੀ ਆ, ਕਿਹੜੀ ਲਈਏ?" ਵੀਰੇ ਮਸ਼ੀਨ ਜਿਹੜੀ ਮਰਜ਼ੀ ਲਓ, ਹਨਾ, ਵੀ ਮਸ਼ੀਨ ਦਾ ਕੋਈ ਮਾੜੀ ਨਹੀਂ ਮਸ਼ੀਨ। ਬਾਕੀ ਜਿਵੇਂ ਆਪਾਂ ਨੇ ਹੁਣ ਲਈ ਆ ਮਿਹਨਤ ਕਰਕੇ, ਹਨਾ, ਵੀ ਇਹ ਨਾ ਹੋਵੇ ਵੀ ਹੁਣ ਜਿਵੇਂ ਆਪਾਂ ਮਸ਼ੀਨ ਲੈ ਲਈਏ ਨਾ, ਮੈਂ ਕਹਾਂ ਯਾਰ ਮਸ਼ੀਨ ਚੱਲੀ ਜਾਊ, ਕੋਈ ਗੱਲ ਨਹੀਂ, ਕਿਸ਼ਤ ਮੋੜਾਂਗੇ। ਨਾ, ਮਿਹਨਤ ਵੀਰੇ ਅੱਖਾਂ ਮੀਚ ਕੇ ਕਰਿਓ ਮੇਰਾ ਵੀਰ, ਜਿਹਨੇ ਲੈਣੀ ਆ ਨਾ। ਮੈਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਆ। ਮੈਂ ਇੱਥੇ ਬੈਂਕ ਵਾਲਿਆਂ ਦੇ ਸੁਣਦਾ ਤਾਂ, ਕੱਲ੍ਹ ਪਰਸੋਂ ਮੈਂ ਬੈਂਕ 'ਚ ਗਿਆ ਤਾਂ ਕਹਿੰਦੇ ਜੀ ਜਿੰਨੀਆਂ ਮਸ਼ੀਨਾਂ ਪਿੱਛੇ ਗਈਆਂ, ਬਹੁਤ ਮਸ਼ੀਨਾਂ ਦੀਆਂ ਕਿਸ਼ਤਾਂ ਜਿਹੜੀਆਂ ਹਨਾ ਵੀ ਬਹੁਤ ਔਖੀਆਂ, ਕਿਸ਼ਤ ਹੋ ਗਈ ਬੜੀ, ਬਹੁਤ ਔਖਾ ਹੋਇਆ ਕੰਮ। ਵੀ ਮਾਲਕ ਆਹ ਕੁਛ ਨਾ ਕਿਸੇ ਨਾਲ ਕਰਾਵੇ ਹਨਾ ਮੇਰੇ ਵੀਰ ਭਰਾ ਗੱਲ। ਬਾਕੀ ਆਪਣੇ ਦੇਖਦੇ ਆ ਬਾਈ 1 ਜਨਵਰੀ ਨੂੰ ਹਨਾ, ਵੀ 1 ਜਨਵਰੀ ਨੂੰ ਜਿਹੜੀ ਪਹਿਲੀ ਕੰਬਾਈਨ ਹੋਵੇ, ਸ਼ਾਇਦ ਆਪਣੀ ਉਹ ਹੋਵੇ ਉਹ। ਕੋਸ਼ਿਸ਼ ਤਾਂ ਇਹੀ ਆ। ਬਾਕੀ ਬਾਈ ਪੇਮੈਂਟ ਤੇ ਆ ਹਨਾ। ਕਈ ਵੀਰੇ ਯਾਰ ਇਹ ਵੀ ਕਮੈਂਟ ਕਰਦੇ ਤੇ ਹਨਾ, ਮੈਂ ਇੰਸਟਾਗ੍ਰਾਮ ਤੇ ਵੀ ਦੇਖੇ ਆ ਵੀ ਬਾਈ ਯਾਰ ਤੈਨੂੰ ਇੰਨੀ ਕਿੰਨੀ ਕੁ ਆਫਰ ਦੇਣੀ ਆ, ਫ੍ਰੀ ਮਸ਼ੀਨ ਲੈਣ ਨੂੰ ਫਿਰਦਾ ਤੂੰ ਤਾਂ। ਬਾਈ ਮੈਂ ਕੋਈ ਐਡਾ ਤਾਂ ਪਹਿਲਾਂ ਦੇਣੇ ਵਾਲਾ ਕੋਈ ਮੂਰਖ ਨਹੀਂ ਹੈਗਾ ਨਾ ਜਿਹੜਾ ਫ੍ਰੀ ਮਸ਼ੀਨ ਦੇ ਦੂਗਾ। ਫਿਰ ਉਹਦੇ ਜ਼ਿਆਦਾ ਮੂਰਖ ਮੈਂ ਨਹੀਂ ਹੈਗਾ ਜਿਹੜਾ ਮੈਂ ਫ੍ਰੀ ਲੈ ਲੂੰਗਾ। ਬਾਈ ਜੇ ਮੈਂ ਉਹਨਾਂ ਦੀ ਵੀਡੀਓ ਕਰਦਾ, ਉਹਨਾਂ ਦੇ ਮੈਂ ਪੈਸੇ ਲੈਂਦਾ ਬਾਈ, ਮੈਨੂੰ ਅਗਲਾ ਫ੍ਰੀ ਮਸ਼ੀਨ ਕਿਵੇਂ ਦੇ ਦੂਗਾ ਯਾਰ? ਕੋਈ ਵੀ ਕੰਪਨੀ ਆ ਬਾਈ, ਜਿਹਦੀ ਮੈਂ ਵੀਡੀਓ ਕਰਨ ਜਾਂਦਾ, ਮੈਂ ਅਗਲਿਆਂ ਦੇ ਪੈਸੇ ਲੈਂਦਾ ਵੀਡੀਓ ਕਰਨ ਦੇ। ਹੈਂ, ਮੇਰੇ ਵੀ ਤਾਂ ਬਾਈ ਨਿਆਣੇ ਆ, ਮੈਂ ਗੱਡੀ 'ਚ ਤੇਲ ਫੂਕ ਕੇ ਜਾਂਦਾ ਹਨਾ, ਨਾਲ ਬੰਦਾ ਹੁੰਦਾ ਵੀਡੀਓ ਬਣਾਉਣੇ ਵਾਲਾ ਬਾਈ, ਉਹ ਵੀ ਲੈਂਦਾ 1000 ਰੁਪਈਆ ਇੱਕ ਵੀਡੀਓ ਦਾ। ਫਿਰ ਤੁਹਾਨੂੰ ਪਤਾ ਹੋਰ ਵੀ ਖਰਚੇ ਆ, ਮਾਈਕ ਕੇਬਲਾਂ ਹੀ ਨਹੀਂ ਪਹਿਲਾਂ ਦਾ ਮਾਣ ਬਾਈ, ਮਾਈਕ ਦੀ ਕੇਬਲ ਨਾ ਇੰਨੀ ਕਾ ਇੱਕ ਗਿੱਠ ਕੁ ਦੀ ਕੇਬਲ ਆ, 3200 ਦੀ ਕੇਬਲ ਆ ਮਾਈਕ ਦੀ। ਦੱਸੋ ਕੀ ਕਿੱਥੇ ਉਹ ਕਿੱਥੇ ਤੇ ਕੱਢਣੇ ਆ ਬਾਈ ਅਸੀਂ ਹਨਾ। ਪੈਸੇ ਤਾਂ ਵੀਰੇ ਹੁਣ ਤੁਹਾਨੂੰ ਪਤਾ ਵੀ ਯਾਰ ਪ੍ਰਮੋਸ਼ਨਾਂ ਕਰਨੀਆਂ, ਪੈਸੇ ਤਾਂ ਫਿਰ ਲੈਣੇ ਹੀ ਲੈਣੇ ਆ ਹਨਾ। ਤੁਹਾਨੂੰ ਪਤਾ ਵੀ ਇੱਕ ਆਪਣਾ ਬਿਜ਼ਨਸ ਹੋ ਗਿਆ ਮੰਨ ਲਓ ਦੱਸ, ਹਨਾ। ਚਲੋ ਆਹ ਤਾਂ ਆਪਣੀ ਮਿਹਨਤ ਆ ਜਿਹੜੀ ਆਪਾਂ ਕਰ ਦਿਖਾਉਣੀ ਓ ਦਿਖਾਉਣੀ ਆ। ਜਿਹੜਾ ਆਪਾਂ ਇਹ ਸਿਸਟਮ ਕਰਦੇ ਆ ਵੀਰੇ ਵੀਡੀਓ ਬਣਾਉਣੇ ਵਾਲਾ, ਚਲੋ ਇਹ ਵੀ ਆਪਣਾ ਆਇਆ ਵੀ ਤੋਰੀ ਫੁਲਕਾ ਚੱਲੀ ਜਾਂਦਾ ਸੀਜ਼ਨ ਦੇ ਬਾਅਦ ਨਾ, ਇਹ ਵੀ ਕਈਆਂ ਦਾ ਢਿੱਡ ਦੁਖਦਾ ਵੀ ਯਾਰ ਬਾਈ ਤੂੰ ਕਾਹਤੇ ਪੈਸੇ ਲੈਂਦਾ ਹੈਂ। ਤੈਨੂੰ ਇੱਕ ਬਾਈ ਦਾ ਕਮੈਂਟ ਕਰਿਆ, ਕਹਿੰਦਾ ਯਾਰ ਤੂੰ ਤਾਂ ਫ੍ਰੀ ਮਸ਼ੀਨ ਨੂੰ ਲੈਣ ਫਿਰਦਾ, ਕਹਿੰਦਾ ਐਡੀਆਂ ਆਫਰਾਂ ਥੋੜੀ ਦੇਣੇ ਕੋ। ਮੈਂ ਬਾਈ ਐਡਾ ਸਦਾਈ ਨਹੀਂ ਹੈਗਾ ਵੀ ਮੈਂ ਫ੍ਰੀ ਮਸ਼ੀਨ ਲਿਆਉਂਗਾ ਨਾ, ਨਾ ਕੋਈ ਦੰਦਾ ਵੀਰੇ। 20 ਲੱਖ, 25 ਲੱਖ ਦਾ ਸੰਦਾ ਵੀਰੇ ਕਿਹੜਾ ਫ੍ਰੀ ਦੇ ਦੂਗਾ? 25,000 ਦੀ ਚੀਜ਼ ਨਹੀਂ ਬਾਈ ਦੰਦਾ ਕੋਈ, 25 ਲੱਖ ਤਾਂ ਬਹੁਤ ਬੜੀ ਗੱਲ ਆ। 25,000 ਦਾ ਸੰਦ ਨਹੀਂ ਬਾਈ ਦੰਦਾ ਕੋਈ। ਉਹ ਵੀ ਅਗਲਾ ਕਹਿੰਦਾ ਬਾਈ ਵੀਡੀਓ ਕਰ ਲਾ, ਬਾਕੀ ਤੂੰ ਦੇ ਦੀਂ, ਇੰਨੇ ਕੁ ਘੱਟ ਕਰ ਲਈਂ, ਬਸ ਇੰਨੇ ਕੁ ਐਂ ਹੋ ਜਾਂਦਾ ਹੁੰਦਾ। ਐਂ ਥੋੜੀ ਵੀ ਫ੍ਰੀ ਮਸ਼ੀਨ ਦੇ ਦੂਗਾ ਕੋਈ। ਪਤਾ ਨਹੀਂ ਯਾਰ ਵੀ ਕਿਆ ਚੱਕਰ ਆ ਹਨਾ। ਬਾਕੀ ਕਈ ਵੀਰਾਂ ਦੇ ਕਮੈਂਟ ਆ ਨਾ, ਜਿਹੜੇ ਜਿਹੜੇ ਮੇਰੇ ਵੀਰਾਂ ਨੇ ਸਾਰੀਆਂ ਮਸ਼ੀਨਾਂ ਦੇ ਸੁਲਝਾਅ ਦਿੱਤੇ, ਬਹੁਤ ਉਹਨਾਂ ਦਾ ਧੰਨਵਾਦ ਕਰਦਾ। ਬਾਕੀ ਤੁਹਾਡੀ ਉਹ ਮਸ਼ੀਨ ਆ ਵੀਰੇ ਇਹ ਆਪਣੀ ਹਨਾ, ਤੁਸੀਂ ਮੈਨੂੰ ਇੱਥੇ ਤੱਕ ਲੈ ਕੇ ਆਏ ਹੋ, ਅੱਗੇ ਵੀ ਤੁਸੀਂ ਉਹ ਲੈ ਕੇ ਜਾਣਾ। ਇਹ ਨਹੀਂ ਹੈਗਾ ਵੀ ਹਨਾ ਮੈਂ ਹੁਣ ਦੋ ਮਸ਼ੀਨਾਂ ਲੈ ਕੇ ਕੋਈ ਉਹ ਹੋ ਜਾਊਗਾ ਨਾ। ਵੀ ਵੱਧ ਤੋਂ ਵੱਧ ਕੋਸ਼ਿਸ਼ ਤਾਂ ਇਹੀ ਕਰਾਂਗੇ ਵੀ ਇੱਕ ਚਲਾਈਏ, ਇੱਕ ਨੂੰ ਚਲੋ ਸੀਜ਼ਨ ਲਾ ਕੇ ਜੇ ਕਿਤੇ ਦਿਖਿਆ ਨਾ ਤਾਂ ਪੁਰਾਣੀ ਮਸ਼ੀਨ ਆ ਜਿਹੜੀ ਬਾਈ, ਇੱਕ ਮਸ਼ੀਨ ਤੇ ਆਇਆ ਬਾਈ। ਹੁਣ ਜਿਵੇਂ ਕੱਲਾ, ਕੱਲੇ ਨੂੰ ਬਾਈ ਸੌਖਾ ਹੈ, ਦੋ ਮਸ਼ੀਨਾਂ ਨਾਲ ਆਇਆ ਵੀ ਰੱਖਣੀਆਂ ਇਕੱਠੀਆਂ ਪਿਆ ਕਰਨੀਆਂ ਨਾਲੇ। ਚਲੋ ਫਿਰ ਵੀ ਵੱਧ ਤੋਂ ਵੱਧ ਕੋਸ਼ਿਸ਼ ਤਾਂ ਇਹੀ ਕਰਾਂਗੇ ਵੀ ਦੋਏ ਨੱਪੀ ਫਿਰੀ ਜਾਈਏ ਦੋਏ, ਹੁਣ ਵੀ ਵੇਚਣੀ ਵੀ ਕਾਹਨੂੰ ਆ ਹਨਾ। ਤੁਹਾਨੂੰ ਪਤਾ ਵੀ ਪਿੱਛੇ ਆ ਐਮਪੀ ਦੇ ਵਿੱਚ ਗੱਲ ਜੀ ਹੋ ਗਈ ਤੀ ਝੋਨੇ 'ਚ, ਮੈਂ ਵੀਡੀਓ ਪਾਈ ਤੀ ਵੀ ਹਨਾ ਮਸ਼ੀਨ ਵਿਕਦੀ ਆ ਬਈ, ਉਹ ਨਾ ਸਮਾਨ ਮੰਗਣ ਲੱਗ ਗਏ ਤੇ ਨਾਲ ਸਾਰਾ ਹੀ ਮੰਨ ਲਓ A to Z ਜਿਹੜਾ ਸਮਾਨ ਆ, ਸਪੇਅਰ ਪਾਰਟ ਵੀ ਆਪਣਾ ਉੱਤੇ ਪਿਆ ਤਾ ਹਨਾ। ਚਲੋ ਜਦੋਂ ਉਹਨਾਂ ਨੇ ਮਸ਼ੀਨ ਦੇਖੀ ਆ, ਪਿਆ ਤਾਂ ਦੁਕਾਨ ਦੇ ਵਿੱਚ ਤਾਂ ਸਟਿੱਪਣੀ ਹੋ ਗਈ, ਸਕੰਜਾ ਹੋ ਗਿਆ, ਫਿਰ ਉਹ ਸਮਾਨ ਦੀ ਡਿਮਾਂਡ ਥੋੜੀ ਜਿਹੀ ਕਰਨ ਲੱਗ ਗਏ ਤੇ ਕਹਿੰਦੇ ਸਾਨੂੰ ਸਮਾਨ ਵੀ ਨਾਲੇ ਦਿਓ। ਮੈਂ ਕਿਹਾ ਯਾਰ ਵੀ ਨਵੀਂ ਤੁਸੀਂ ਮਸ਼ੀਨ ਜਦੋਂ ਕੰਪਨੀ 'ਚ ਲਿਆਉਂਦੇ ਹੋ ਨਾ, ਬਟ ਛੋਟੀ ਦਾ ਸਟਿੱਪਣੀ ਤਾਂ ਛੋਟੀ ਨਹੀਂ ਦਿੰਦਾ ਕੋਈ, ਬੜੀ ਆਪਾਂ ਨੂੰ ਬਾਈ ਕੌਣ ਦੇ ਦੂਗਾ? ਤੁਹਾਡੇ ਸਾਹਮਣੇ ਮੈਂ ਰਿਮ ਰੁਮ ਲੈ ਕੇ ਬਾਈ ਐਨ ਤਿਆਰ ਕਰੀ ਦੀ ਹੈ ਨਾ, ਵਿੱਚੇ ਮੋਟਰਸਾਈਕਲ, ਵਿੱਚੇ ਸਮਾਨ ਸਪੇਅਰ ਪਾਰਟ ਦਾ ਕਿੰਨਾ ਹੁਣ ਆਪਣੀ ਮਸ਼ੀਨ ਤੇ, ਸਾਰੇ ਹੀ ਆ ਕੇ ਸਾਨੂੰ ਦੇ ਨਾਲ। ਵੀ ਮੈਂ ਕਿਹਾ ਰਹਿਣ ਦਿਓ ਯਾਰ, ਕੋਈ ਫਾਇਦਾ ਨਹੀਂ ਹੈਗਾ। ਉਹ ਕਿਹੜਾ ਬਾਈ ਆਪਾਂ ਉਹਦੀ ਕਿਸ਼ਤ ਦੇਣੀ ਆ ਨਾ ਵੀ ਅੜਾਇਆ ਹੋਇਆ ਕੰਮ, ਆਪਾਂ ਲੋੜ ਹੀ ਨਹੀਂ ਹੈਗੀ। ਹੁਣ ਆਪਾਂ ਦੋਏ ਚਲਾਈ ਜਾਣੀ ਆ ਉੱਥੇ। ਬਾਕੀ ਆਪਣੇ ਕਾ ਮਨੀ ਇੱਕ ਹੈਗਾ ਡਰਾਈਵਰ, ਇੱਕ ਮੁੰਡਾ ਬਚਿੱਤਰ ਆ, ਉਹ ਆ ਗਿਆ। ਦੋ ਬੰਦੇ ਹੋਰ ਰੱਖਣੇ ਆ ਬਾਈ, ਜੇ ਵਧੀਆ ਬੰਦੇ ਹੋਣ ਕਿਤੇ ਹਨਾ, ਤਾਂ ਦੋ ਬੰਦੇ ਹੋਰ ਰੱਖਣੇ ਆ। ਵਧੀਆ ਆਪਣਾ ਜਿਹੜਾ ਸਿਸਟਮ ਆ ਚੱਲੀ ਜਾਣਾ, ਔਰ ਨਾਲ ਆਪਾਂ ਆਪ ਚਲਾਵਾਂਗੇ, ਨਾਲੇ ਦੋ ਬੰਦੇ ਰੱਖਿਆ ਕਰਾਂਗੇ, ਤਿੰਨ ਬਸ। ਰੋਟੀ ਪਾਣੀ ਵਾਲਾ ਸਿਸਟਮ ਆ, ਭਜਨ ਬਾਈ ਨੇ ਸ਼ਾਇਦ ਆ ਜਾਵੇ, ਕੱਲ੍ਹ ਆਇਆ ਤਾਂ ਮੇਰੇ ਕੋਲ, ਕਹਿੰਦਾ ਮੈਨੂੰ ਨਾਲ ਨਹੀਂ ਲੈ ਕੇ ਗਿਆ ਮਸ਼ੀਨ ਤੇ ਐਤਕੀਂ। ਮੈਂ ਕਿਹਾ ਕੋਈ ਨਹੀਂ, ਤੈਨੂੰ ਲੈ ਕੇ ਜਾਊਂਗਾ, ਤਿਆਰ ਰਹੀਂ ਐਤਕੀਂ। ਉਹਨੂੰ ਲੈ ਜਾਵਾਂਗੇ ਬਾਈ ਨਾਲ ਹਨਾ। ਰੋਟੀ ਪਾਣੀ ਦਾ ਸਿਸਟਮ ਆ ਜਿਹੜਾ ਐਨ ਵਧੀਆ ਕਰੀ ਜਾਂਦਾ, ਨਾਲੇ ਐ ਬਈ ਕਾਪੀ ਦੀ ਟੈਨਸ਼ਨ ਨਹੀਂ ਰਹਿੰਦੀ ਸਾਨੂੰ ਹਿਸਾਬ ਕਿਤਾਬ ਦੀ, ਸਾਰਾ ਹਿਸਾਬ ਕਿਤਾਬ ਉਹਦੇ ਹੱਥ ਹੀ ਹੁੰਦਾ। ਬਾਕੀ ਮੁਬਾਰਕਾਂ ਸਾਰੇ ਫੈਮਿਲੀ ਨੂੰ ਮੇਰੀ ਨੂੰ। ਇੱਕ ਫੈਮਿਲੀ ਮੇਰੀ ਇਹ ਆ, ਇੱਕ ਫੈਮਿਲੀ ਮੇਰੀ YouTube ਵਾਲੀ ਆ, ਇੱਕ ਫੈਮਿਲੀ ਮੇਰੀ Facebook ਵਾਲੀ ਆ, ਇੱਕ ਫੈਮਿਲੀ ਮੇਰੀ Instagram ਵਾਲੀ ਆ। ਸਾਰਿਆਂ ਨੂੰ ਮੁਬਾਰਕਾਂ ਬਹੁਤ ਬਹੁਤ ਹਨਾ ਵੀ ਮਸ਼ੀਨ। ਮੈਂ ਕਿਹਾ ਅੱਜ ਵੀਡੀਓ ਵਿਹਲੇ ਬੈਠੇ ਤੇ ਉਰੇ, ਮੈਂ ਕਿਹਾ ਅੱਜ ਪਾ ਕੇ ਆਪਣੇ ਸਾਰੇ ਹਨਾ ਫੈਮਿਲੀ ਭਰਾਵਾਂ ਨੂੰ ਦੱਸ ਦਵਾਂ ਵੀ ਮਸ਼ੀਨ ਆਪਣੀ ਬੁੱਕ ਹੋ ਗਈ ਹੈ ਨਾ। ਨਹੀਂ ਮੇਰੇ ਵੀਰ ਕਮੈਂਟ ਕਰੀ ਜਾਂਦੇ ਨੇ ਬਾਈ ਆਹ ਮਸ਼ੀਨ ਹੀ ਲੈ ਤੂੰ, ਆਹ ਲੈ। ਕੋਈ ਗੱਲ ਨਹੀਂ ਵੀਰੇ, ਮਾਲਕ ਨੇ ਰੱਖੀ ਮਿਹਰ ਤਾਂ ਸਾਰੀਆਂ ਕੰਪਨੀਆਂ ਦੇ ਇੱਕ ਇੱਕ ਪੀਸ ਹਨਾ ਜ਼ਰੂਰ ਲਵਾਂਗੇ। ਬਹੁਤ ਲੰਬਾ ਪ੍ਰੋਸੈਸ ਆ ਜਾਣੀ ਇਹ। ਚਲੋ ਮਹਾਰਾਜ ਆਪੇ ਭਲੀ ਕਰੂ ਹਨਾ, ਵੀ ਮਿਹਨਤ ਜਾਰੀ ਰੱਖਾਂਗੇ, ਬਾਕੀ ਕਰਨਾ ਕਰਾਉਣਾ ਤਾਂ ਉਹਦੇ ਹੱਥ ਆ ਬਾਈ ਹਨਾ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।